ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel P B horse lover ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ ਦੋਸਤੋ, ਅੱਜ ਆਪਾਂ ਆਏ ਸੀਗੇ ਉਹਦੇ ਸਟੱਡ ਫਾਰਮ ਬਾਕਰਪੁਰ ਵਾਲਿਆਂ ਦੇ, ਜਿਨ੍ਹਾਂ ਕੋਲੇ ਨੂਰਾ ਤੇ ਬਿਜ਼ੇਰਾਜ ਆ ਜੀ ਜਿਹੜਾ ਦਿਲਬਾਗ ਦਾ, ਇੱਕ ਕਾਲੇ ਕਾਂਟੇ ਦਾ ਬੱਚਾ ਜੀ, ਤੇ ਇਹ ਹੈਗਾ ਰਤਨ ਕਾਂਟਾ ਜੀ। ਇਹ ਰਤਨ ਕਾਂਟਾ ਦਿਖਾਓ ਬਾਈ। ਇਹ ਰਤਨ ਕਾਂਟਾ ਬਾਈ ਕਾਲੇ ਕਾਂਟੇ ਦਾ। ਉਹ ਐਂ ਬੋਲਣਾ ਜੀ। ਆਸਟ੍ਰੇਲੀਅਨ ਹਜੇ ਬੱਚੇ ਦੋ ਦੰਦ ਹੀ ਹੋਇਆ। ਤੇ ਇਹ ਹੈਗਾ ਦੋਸਤੋ ਸ਼ੇਰੇ ਪੰਜਾਬ ਘੋੜੇ ਦਾ ਬੱਚਾ ਜੀ। ਦੇਖੋ ਨੀਲਾ, ਇਹ ਪਟਵਾਰੀ ਵਾਲੀ ਲਾਈਨ ਚੋਂ ਆ ਗਿਆ ਜੀ, ਟੈਂਕ ਦਾ ਪੋਤਾ ਆ ਗਿਆ ਯਾਨੀ ਕਿ। ਆਹ ਦੋਸਤੋ ਨੁਕਰੀ ਘੋੜੀ ਆ, ਹਾਈਟ ਇਹਦੀ ਵੀ ਦੇਖ ਲਓ ਬਹੁਤ ਚੰਗੀ ਆ, ਘੱਟੋ ਘੱਟ ਉਹ ਪੈਂਹਠ ਛਿਆਹਠ ਇੰਚ ਦੀ। ਤੇ ਆਹ ਵੀ ਨੁਕਰੀ, ਇਹ ਵੀ ਪੈਂਹਠ ਛਿਆਹਠ ਇੰਚ ਦੀ ਹੋਊਗੀ ਘੱਟੋ ਘੱਟ। ਆਹ ਹੈਗੀ ਦੋਸਤੋ ਪਟਵਾਰੀ ਦੀ ਬੱਚੀ ਬਾਈ, ਹੁਣੀ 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 ਨਿਊ ਐਂਟਰੀ ਕੀਤੀ ਆ ਇਹਦੀ। ਹੈਗੀਆਂ ਪੈਂਹਠ ਪੈਂਹਠ ਛਿਆਹਠ ਛਿਆਹਠ ਇੰਚ ਦੀਆਂ। ਇੱਧਰ ਨੂੰ ਮਾਰਦੇ ਸਾਰੀ ਬਸ।
ਹਾਂਜੀ ਦੋਸਤੋ, ਆਹ ਹੈਗਾ ਜੀ ਕਾਲੇ ਕਾਂਟੇ ਦਾ ਬੱਚਾ ਰਤਨ ਕਾਂਟਾ। ਇਹਦੇ ਅੱਜ ਪੈਰ ਬਣਾਏ ਸੀਗੇ, ਚੈੱਕ ਕਰ ਸਕਦੇ ਹੋ ਕੰਡੀਸ਼ਨ ਪੈਰਾਂ ਦੀ, ਦੇਖੋ ਜੀ। ਤੇ ਇਸ ਤੋਂ ਬਾਅਦ ਅਸੀਂ ਗੋਲਫ ਕਾਰਟ ਤੇ ਇੰਜੋਏ ਕੀਤਾ ਜੀ, ਚਲਾਈ, ਬਹੁਤ ਇੰਜੋਏ ਕੀਤਾ ਅੱਜ। ਬਹੁਤ ਘੈਂਟ ਸਟੱਡ ਫਾਰਮ ਬਣਾਇਆ ਹੋਇਆ ਬਾਈ ਹੁਣਾਂ ਦਾ, ਬਹੁਤ ਸਹੂਲਤਾਂ ਇੱਥੇ। ਤੇ ਹੋਰ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਸੀਂ ਨਵੀਂ ਨਵੀਂ ਵੀਡੀਓ ਲਿਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।